ਗਲਿਆਰਿਆਂ ਦੇ ਵਿੱਚ ਵੀ ਲਗਾਤਾਰ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਇੱਕਦਮ ਨਾਲ ਪੰਜਾਬ ਸਰਕਾਰ ਵੱਲੋਂ ਇਹ ਐਕਸ਼ਨ ਕਿਉਂ ਕੀਤਾ ਗਿਆ। ਤਾਂ ਹਾਲਾਂਕਿ ਇਹ ਜਿਹੜਾ ਐਕਸ਼ਨ ਆ ਰਾਤ ਦੇ ਹਨੇਰੇ ਦੇ ਵਿੱਚ ਹੀ ਕੀਤਾ ਜਾਏਗਾ, ਜਿਹੜਾ ਪੂਰਾ ਐਕਸ਼ਨ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਤੋਂ ਕੀਤਾ ਜਾਣਾ ਕਿਸਾਨਾਂ ਦੇ ਉੱਤੇ।
ਇਹ live ਤਸਵੀਰਾਂ, live ਤਸਵੀਰਾਂ ਸ਼ੰਭੂ ਬਾਰਡਰ ਤੋਂ ਅਸੀਂ ਦਿਖਾ ਰਹੇ ਹਾਂ।
ਲੇਕਿਨ ਤਿਆਰੀਆਂ
ਇਹ ਕਿਸਾਨ ਚੁੱਕ ਚੁੱਕ ਕੇ ਸ਼ੰਭੂ ਬਾਰਡਰ ਤੇ ਵੀ ਹੁਣ ਐਕਸ਼ਨ ਸ਼ੁਰੂ ਹੋ ਗਿਆ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਸ਼ੰਭੂ ਬਾਰਡਰ ਤੇ ਐਕਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ, ਕਿਸਾਨਾਂ ਨੂੰ ਚੁੱਕਿਆ ਜਾ ਰਿਹਾ ਹੈ। ਸ਼ੰਭੂ ਬਾਰਡਰ ਦੀਆਂ ਤਸਵੀਰਾਂ, ਕਿਸਾਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਪਹਿਲਾਂ ਇੱਥੇ ਵੀ ਇਹ ਤੁਸੀਂ ਵੇਖ ਸਕਦੇ ਹੋ, ਸ਼ੰਭੂ ਬਾਰਡਰ ਤੋਂ ਕਿਸਾਨ ਚੱਕ ਚੱਕ ਕੇ ਬੱਸਾਂ ਦੇ ਵਿੱਚ ਸੁੱਟੇ ਜਾ ਰਹੇ ਨੇ। ਪਹਿਲਾਂ ਅਪੀਲ ਕੀਤੀ ਗਈ ਕਿ ਰਸਤਾ ਖਾਲੀ ਕਰ ਦਿੱਤਾ ਜਾਏ, ਅੱਜ ਇਹ ਬਾਰਡਰ ਖਾਲੀ ਕੀਤਾ ਜਾਣਾ ਹੈ, ਪਰ ਜਦੋਂ ਕਿਸਾਨ ਨਹੀਂ ਮੰਨੇ ਤਾਂ ਉਸ ਤੋਂ ਬਾਅਦ ਇਹਨਾਂ ਨੂੰ ਚੱਕ ਚੱਕ ਕੇ ਬੱਸਾਂ ਦੇ ਵਿੱਚ ਬਿਠਾਉਣਾ ਸ਼ੁਰੂ ਕਰ ਦਿੱਤਾ। ਸ਼ੰਭੂ ਬਾਰਡਰ ਦੀਆਂ ਤਸਵੀਰਾਂ, ਕਿਸਾਨ ਸਵਾਲ ਕਰ ਰਹੇ ਨੇ ਸਾਨੂੰ ਕਿੱਥੇ ਲਿਜਾਇਆ ਜਾ ਰਿਹਾ ਹੈ। ਪੁਲਿਸ ਭਾਰੀ ਗਿਣਤੀ ਦੇ ਵਿੱਚ ਤਾਇਨਾਤ। ਇਸ ਵੇਲੇ ਕਿਸਾਨ ਕੁਝ ਤਾਂ ਆਪ ਮੁਹਾਰੇ, ਜ਼ਾਹਿਰ ਹੈ ਲੀਡਰਲੈਸ ਹੈ ਇੱਥੇ ਜਿੰਨੇ ਵੀ ਕਿਸਾਨਾਂ ਦਾ ਇਕੱਠ ਹੈ, ਕਿਉਂਕਿ ਲੀਡਰ ਪਹਿਲਾਂ ਹੀ ਗ੍ਰਿਫਤਾਰ ਕਰ ਲਏ ਗਏ ਨੇ। ਕੁਝ ਆਪ ਮੁਹਾਰੇ ਜਾ ਰਹੇ ਨੇ, ਕੁਝ ਨਾਅਰੇਬਾਜ਼ੀ ਕਰ ਰਹੇ ਨੇ, ਕੁਝ ਨੂੰ ਜਬਰਨ ਚੁੱਕਿਆ ਜਾ ਰਿਹਾ ਹੈ। ਲਾਈਵ ਤਸਵੀਰਾਂ ਸ਼ੰਭੂ ਬਾਰਡਰ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਐਕਸ਼ਨ ਸ਼ੁਰੂ ਹੋ ਗਿਆ।
ਆਹ ਦੇਖ ਲਓ ਜੀ ਭਗਵੰਤ ਮਾਨ ਦੀ ਧੱਕਾਸ਼ਾਹੀ। ਅਸੀਂ ਨਾ 92 ਦੇ 92 ਅਸੀਂ ਜਿਤਾਏ, ਇਹ ਸਾਡੀਆਂ ਲੋਕਾਂ ਦੀਆਂ ਵੋਟਾਂ ਦਾ ਹੱਕ ਹੈ। ਇਹ ਕਹਿੰਦਾ ਮੈਂ ਪੰਜਾਬ ਦੇ ਹਿਤੈਸ਼ੀ ਆ, ਦੇਖ ਲਓ ਪੰਜਾਬ ਦਾ ਹਿਤੈਸ਼ੀ। ਸੈਂਟਰ ਸਰਕਾਰ ਤੋਂ ਅਸੀਂ ਕੀ ਇਲਾਜ ਕਰ ਸਕਦੇ ਹਾਂ? ਸਾਡੀ ਆਪਦੀ।
ਸੁਣਿਆ ਤੁਸੀਂ, ਗੁੱਸੇ ਦੇ ਵਿੱਚ ਨੇ ਕਿਸਾਨ ਕਿ 92 ਦੇ 92 ਅਸੀਂ ਜਿਤਾਏ, ਪੰਜਾਬ ਹਿਤੈਸ਼ੀ ਆਪਦੇ ਆਪ ਨੂੰ ਦੱਸਦੇ ਨੇ, ਪਰ ਸਾਨੂੰ ਇਸ ਤਰੀਕੇ ਨਾਲ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ। ਤਸਵੀਰਾਂ ਸ਼ੰਭੂ ਬਾਰਡਰ ਤੋਂ ਲਾਈਵ, ਪਹਿਲੀਆਂ ਤਸਵੀਰਾਂ ਸ਼ੰਭੂ ਬਾਰਡਰ ਤੇ ਜੋ ਐਕਸ਼ਨ ਹੋਇਆ ਉਸ ਦੀਆਂ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। PTC news exclusive. Ravinder ਮੇਰੇ ਨਾਲ ਨੇ। ਰਵਿੰਦਰ, ਚੱਕ ਚੱਕ ਕੇ ਸਿੱਟੇ ਜਾ ਰਹੇ ਨੇ ਕਿਸਾਨ ਔਰ ਜ਼ਾਹਿਰ ਹੈ ਅਸਰ ਦਿਖ ਰਿਹਾ ਕਿ ਲੀਡਰਲੈਸ ਹੈ ਇਸ ਵੇਲੇ ਇੱਥੇ ਜਿੰਨੇ ਕਿਸਾਨ ਨੇ, ਇਹਨਾਂ ਦਾ ਕੋਈ ਲੀਡਰ ਨਹੀਂ, ਅਗਵਾਈ ਕਰਨ ਵਾਲਾ ਨਹੀਂ, ਕੁਝ ਆਪ ਮੁਹਾਰੇ ਹੀ ਚੱਲ ਪਏ ਨੇ, ਕੁਝ ਨੂੰ ਜਬਰਨ ਚੁੱਕਿਆ ਜਾ ਰਿਹਾ ਹੈ। ਰਵਿੰਦਰ,
ਤੇ ਜਿਹੜੇ ਮੁੱਖ ਤੌਰ ਤੇ ਜਿਹੜੇ ਲੀਡਰ ਜਿਨ੍ਹਾਂ ਨੇ ਅਗਵਾਈ ਕਰਨੀ ਸੀ ਇਹਨਾਂ ਮੋਰਚਿਆਂ ਦੀ, ਉਹਨਾਂ ਲੀਡਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਚਾਹੇ ਉਹ ਜਗਜੀਤ ਸਿੰਘ ਡੱਲੇਵਾਲ ਹੋਣ ਜਾਂ ਫਿਰ sarwansinghpandher ਹੋਣ। ਤਾਂ ਹੁਣ ਉਹਨਾਂ ਲੀਡਰਾਂ ਨੂੰ ਹਿਰਾਸਤ ਵਿੱਚ ਲੈਣ ਤੋਂ ਬਾਅਦ ਪਹਿਲਾ ਐਕਸ਼ਨ ਸ਼ੰਭੂ ਬਾਰਡਰ ਦੇ ਉੱਤੇ ਦੇਖਣ ਨੂੰ ਮਿਲਿਆ ਪੁਲਿਸ ਦਾ, ਤੇ ਪੁਲਿਸ ਵੱਲੋਂ ਕਿਸਾਨ ਖਦੇੜਨੇ ਸ਼ੁਰੂ ਕਰ ਦਿੱਤੇ ਗਏ। ਹਾਲਾਂਕਿ ਕਿਸਾਨਾਂ ਵੱਲੋਂ ਵਿਰੋਧ ਪ੍ਰਦਰਸ਼ਨ ਵੀ ਲਗਾਤਾਰ ਕੀਤਾ ਜਾ ਰਿਹਾ ਕਿ ਸਾਨੂੰ ਕਿੱਥੇ ਲਿਜਾਇਆ ਜਾ ਰਿਹਾ, ਸਾਨੂੰ ਦੱਸਿਆ ਜਾਵੇ। ਤਾਂ ਲੇਕਿਨ ਕਿਸ ਪੁਲਿਸ ਵੱਲੋਂ ਜਬਰਨ ਤੌਰ ਦੇ ਉੱਤੇ ਇਹ ਐਕਸ਼ਨ ਜਿਹੜਾ ਹੈਗਾ ਉਹ ਸ਼ੁਰੂ ਕੀਤਾ ਗਿਆ ਸ਼ੰਭੂ ਬਾਰਡਰ ਦੇ ਉੱਤੇ। ਸ਼ੰਭੂ ਬਾਰਡਰ ਤੇ ਹਾਲਾਂਕਿ ਕਿਸਾਨਾਂ ਦੀ ਗਿਣਤੀ ਬਹੁਤੀ ਜ਼ਿਆਦਾ ਨਹੀਂ ਸੀਗੀ, ਲੇਕਿਨ ਫੋਰਸ ਇੰਨੀ ਵੱਡੀ ਗਿਣਤੀ ਵਿੱਚ ਲਾ ਕੇ ਪ੍ਰੈਸ਼ਰ ਬਿਲਡ ਕੀਤਾ ਗਿਆ ਤੇ ਪ੍ਰੈਸ਼ਰ ਬਿਲਡ ਕਰਨ ਤੋਂ ਬਾਅਦ ਇਹ ਐਕਸ਼ਨ ਰਾਤ ਦੇ ਹਨੇਰੇ ਦੇ ਵਿੱਚ ਕੀਤਾ ਗਿਆ। ਹਾਲਾਂਕਿ ਅਸੀਂ ਸਵੇਰ ਤੋਂ ਹੀ ਇਸ ਚੀਜ਼ ਦਾ ਜਿਹੜਾ ਹੈਗਾ ਖਬਰ ਨਸ਼ਰ ਕਰਦੇ ਸੀ ਕਿ ਪੰਜਾਬ ਪੁਲਿਸ ਜਿਹੜਾ ਹੈਗਾ ਉਹ ਕਾਰਵਾਈ ਕਰ ਸਕਦੀ ਹੈ ਅੱਜ ਬਾਰਡਰ ਦੇ ਉੱਤੇ। ਤਾਂ ਤੁਸੀਂ ਜਿਵੇਂ ਤਸਵੀਰਾਂ ਦੇਖ ਰਹੇ ਹੋ, ਬਿਲਕੁਲ ਐਕਸਕਲੂਸਿਵ ਤਸਵੀਰਾਂ ਸ਼ੰਭੂ ਬਾਰਡਰ ਤੋਂ।
ਜਿਵੇਂ ਇਹ ਸਟੇਜ ਜਿਹੜੀ ਆ ਉਹ ਪੱਟੀ ਜਾ ਰਹੀ ਹੈ, ਇਹ ਸ਼ੰਭੂ ਬਾਰਡਰ ਤੇ ਜਿਹੜੀ ਸਟੇਜ ਹੈ ਉਹ ਪੁਲਿਸ ਵਾਲੇ ਪੱਟਦੇ ਹੋਏ ਨਜ਼ਰ ਆ ਰਹੇ ਨੇ।
ਸਟੇਜ ਪੱਟੀ ਜਾ ਰਹੀ ਹੈ, ਯਾਨੀ ਅੱਜ ਇਹ ਬਾਰਡਰ ਖਾਲੀ ਕੀਤੇ। ਜਿਹੜੀਆਂ ਪੱਕੀਆਂ ਕੰਧਾਂ ਇੱਥੇ ਬਣਾਈਆਂ ਹੋਈਆਂ ਸੀ, ਉਸ ਦਾ ਕੀ ਕੀਤਾ ਜਾਏਗਾ ਰਵਿੰਦਰ? ਕੀ ਉਧਰ ਵੀ ਕੋਈ ਐਕਸ਼ਨ ਚੱਲ ਰਿਹਾ ਹਰਿਆਣਾ ਵਾਲੇ ਪਾਸੇ ਵੀ?
ਬਿਲਕੁਲ, ਦੇਖੋ ਜਿਹੜੀਆਂ ਪੱਕੀਆਂ ਕੰਧਾਂ ਉਹ ਵੀ ਢਾਈਆਂ ਜਾਣਗੀਆਂ। ਸਾਰਾ ਪੂਰਾ ਜਿਹੜਾ ਇਹ ਰੋਡ ਹੈਗਾ ਇਸ ਨੂੰ ਬਿਲਕੁਲ ਫ੍ਰੀ ਕੀਤਾ ਜਾਏਗਾ। ਐਸਐਸਪੀ ਨਾਨਕ ਸਿੰਘ ਵੀ ਇੱਥੇ ਪਹੁੰਚ ਚੁੱਕੇ ਨੇ ਵੱਡੇ ਲਾਮ ਲਸ਼ਕਰ ਦੇ ਨਾਲ। ਪੂਰੀ ਜਿਹੜੀ ਐਸਐਸਆਈ ਆ ਉਹ ਇੱਥੇ ਪਹੁੰਚ ਚੁੱਕੀ ਹੈ ਤੇ ਆਪਰੇਸ਼ਨ ਵੱਡੇ ਪੱਧਰ ਦੇ ਉੱਤੇ ਚੱਲ ਰਿਹਾ। ਨਾਨਕ ਸਿੰਘ ਇੱਥੇ ਪਹੁੰਚੇ ਹੋਏ ਨੇ, ਕਾਰਵਾਈ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ ਤੇ police ਵੱਲੋਂ ਇੱਥੋਂ ਬਲ ਪ੍ਰਯੋਗ ਕਰਕੇ ਜੋ ਵੀ ਹਟਾਇਆ ਜਾ ਸਕਦਾ, ਚਾਹੇ ਉਹ ਟਰਾਲੀਆਂ ਹੋਣ, ਟਰੈਕਟਰ ਹੋਣ ਜਾਂ ਕਿਸਾਨਾਂ ਦੇ ਆਰਜੀ ਘਰ ਬਣਾਏ ਹੋਣ ਉਹ ਹੋਣ ਜਾਂ ਫਿਰ ਸਟੇਜ ਹੋਵੇ, ਹਰ ਚੀਜ਼ ਨੂੰ ਹਟਾਉਣ ਦੀ ਕੋਸ਼ਿਸ਼ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ, police ਵੱਲੋਂ ਹਟਾਇਆ ਜਾ ਰਿਹਾ ਹੈ ਪੂਰਾ। ਤੇ ਕਿਸਾਨ ਇੱਥੇ ਬੇਬਸ।
ਬਿਲਕੁਲ, ਇਹ ਅਸੀਂ ਬਿਲਕੁਲ ਇਹ ਤਸਵੀਰਾਂ ਰਵਿੰਦਰ ਇੱਕ ਵਾਰ ਫਿਰ ਦਰਸ਼ਕਾਂ ਨੂੰ ਦੱਸ ਦਈਏ, ਸ਼ੰਭੂ ਬਾਰਡਰ ਦੀਆਂ ਇਹ ਤਸਵੀਰਾਂ ਨੇ। ਇਹ ਜਿਹੜੇ ਸਟੇਜ ਹੈ ਉਸ ਨੂੰ ਪੱਟਿਆ ਜਾ ਰਿਹਾ, ਸਟੇਜ ਨੂੰ ਤੋੜਿਆ ਜਾ ਰਿਹਾ। ਕਿਸਾਨਾਂ ਨੂੰ, ਜਿਹੜੇ ਵੀ ਕਿਸਾਨ ਇੱਥੇ ਨੇ, ਪਹਿਲਾਂ ਉਹਨਾਂ ਨੂੰ ਸਮਝਾਇਆ ਜਾ ਰਿਹਾ ਕਿ ਤੁਸੀਂ ਬੱਸ ਦੇ ਵਿੱਚ ਜਾ ਕੇ ਬੈਠੋ, ਕਿਉਂਕਿ ਕਿਸਾਨਾਂ ਦੀ ਗਿਣਤੀ ਇੱਥੇ ਜ਼ਿਆਦਾ ਹੈ ਨਹੀਂ ਸ਼ੰਭੂ ਬਾਰਡਰ ਤੇ। ਇਹ ਜ਼ਾਹਿਰ ਹੈ ਇੰਟੈਲੀਜੈਂਸ ਕੋਲ ਪਹਿਲਾਂ ਹੀ ਰਿਪੋਰਟ ਸੀ, ਉਸੇ ਹਿਸਾਬ ਨਾਲ ਇੱਥੇ police ਦੀ ਤਾਇਨਾਤੀ ਕੀਤੀ ਗਈ। ਇੰਤਜ਼ਾਰ ਕੀਤਾ ਗਿਆ ਕਿ ਵੱਡੇ ਲੀਡਰ ਜਿਹੜੇ ਨੇ ਉਹ ਕੇਂਦਰ ਨਾਲ ਮੀਟਿੰਗ ਵਿੱਚ ਜਾਣ, ਉਸ ਤੋਂ ਬਾਅਦ ਇਸ ਮੋਰਚੇ ਨੂੰ ਲੀਡਰਲੈਸ ਕਰ ਦਿੱਤਾ ਜਾਏ ਔਰ ਉਸ ਤੋਂ ਬਾਅਦ ਇਹ ਐਕਸ਼ਨ ਕੀਤਾ ਜਾਏ। ਹੁਣ ਇਹ ਐਕਸ਼ਨ ਸ਼ੁਰੂ ਹੋ ਚੁੱਕਿਆ ਹੈ। ਤੁਸੀਂ ਤਸਵੀਰਾਂ ਵੇਖ ਰਹੇ ਹੋ, ਕੁਝ ਕਿਸਾਨਾਂ ਨੂੰ ਧੱਕੇ ਦੇ ਨਾਲ, ਕੁਝ ਨੂੰ ਚੁੱਕ ਕੇ, ਕਿਸੇ ਨੂੰ ਸਮਝਾ ਕੇ, ਕੋਈ ਆਪ ਮੁਹਾਰੇ ਹੀ ਚੱਲ ਪਿਆ ਔਰ ਬੱਸਾਂ ਦੇ ਵਿੱਚ ਬੈਠਦੇ ਨਜ਼ਰ ਆ ਰਹੇ ਨੇ। ਸਟੇਜਾਂ ਪੱਟ ਕੇ ਸੜਕ ਦੇ ਕਿਨਾਰੇ ਤੇ ਸਿੱਟੀਆਂ ਜਾ ਰਹੀਆਂ ਨੇ। ਪੰਡਾਲ ਜਿਹੜਾ ਉਹ ਪੱਟ ਦਿੱਤਾ ਗਿਆ, ਉਖਾੜ ਦਿੱਤਾ ਗਿਆ। ਦੋਵੇਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇੱਕ ਸ਼ੰਭੂ ਬਾਰਡਰ ਤੋਂ ਲਾਈਵ ਨੇ, ਦੂਸਰੀਆਂ ਤਸਵੀਰਾਂ ਖਨੌਰੀ ਬਾਰਡਰ ਤੋਂ ਲਾਈਵ ਨੇ। ਇੱਕ ਕੁਝ ਦੇਰ ਪਹਿਲਾਂ ਦੀਆਂ ਤਸਵੀਰਾਂ ਔਰ ਇੱਕ ਲਾਈਵ ਤਸਵੀਰਾਂ। ਪੱਖੇ ਤਾਰੇ ਜਾ ਰਹੇ ਨੇ, ਪੰਡਾਲ ਪੱਟੇ ਜਾ ਰਹੇ ਨੇ। ਇਹ ਕੁਝ ਦੇਰ ਪਹਿਲਾਂ ਦੀਆਂ ਤਸਵੀਰਾਂ ਸ਼ੰਭੂ ਬਾਰਡਰ ਦੀਆਂ, ਜਦੋਂ ਕਿਸਾਨਾਂ ਨੂੰ ਚੱਕ ਕੇ ਲੈ ਕੇ ਗਏ, ਔਰ ਕੁਝ ਦੇਰ ਜਿਹੜੀਆਂ ਲਾਈਵ ਤਸਵੀਰਾਂ ਨੇ ਉਹ ਨਾਲ ਨਾਲ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕੁਝ ਦੇਰ ਪਹਿਲਾਂ ਇਹਨਾਂ ਕਿਸਾਨਾਂ ਦੀ ਗ੍ਰਿਫਤਾਰੀ ਹੋਈ, ਇਹਨਾਂ ਨੂੰ ਚੱਕ ਕੇ ਲੈ ਕੇ ਗਏ ਔਰ ਹੁਣ ਸ਼ੰਭੂ ਬਾਰਡਰ ਤੇ ਸਟੇਜ, ਪੰਡਾਲ ਦੋਵੇਂ ਪੱਟੇ ਜਾ ਰਹੇ ਨੇ। ਜ਼ਾਹਿਰ ਹੈ ਪੂਰੀ ਪਲੈਨਿੰਗ ਦੇ ਤਹਿਤ ਇਹ ਸਾਰਾ ਕੁਝ ਕੀਤਾ ਗਿਆ, ਕਿਸਾਨਾਂ ਨੂੰ ਚੁੱਕਿਆ ਗਿਆ, ਉਸ ਤੋਂ ਬਾਅਦ ਲਾਈਵ ਤਸਵੀਰਾਂ, ਪੰਡਾਲ ਪੱਟ ਦਿੱਤਾ ਗਿਆ, ਸਟੇਜ ਉਖਾੜ ਦਿੱਤੀ ਗਈ। ਔਰ ਇਹ ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ ਜਿੱਥੇ ਕਿਸਾਨਾਂ ਨੇ ਨਾਅਰੇਬਾਜ਼ੀ ਕੀਤੀ, police ਨੇ ਅਪੀਲ ਕੀਤੀ, ਵਿਰੋਧ ਕੀਤਾ, ਪਰ ਜਦੋਂ ਇਹ police ਦੀ ਅਪੀਲ ਕੰਮ ਨਹੀਂ ਆਈ ਤਾਂ ਫਿਰ ਇਹਨਾਂ ਨੂੰ ਚੱਕ ਕੇ ਬੱਸਾਂ ਦੇ ਵਿੱਚ ਸੁੱਟਿਆ ਗਿਆ। ਦੋਵੇਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਜਿੱਥੋਂ ਕਿਸਾਨ ਚੁੱਕੇ ਗਏ, ਸਟੇਜ ਪੱਟੀ ਜਾ ਰਹੀ ਹੈ, ਦੂਜੇ ਪਾਸੇ ਖਨੌਰੀ ਦੀਆਂ ਤਸਵੀਰਾਂ, ਇੱਥੋਂ ਵੀ ਕਿਸਾਨਾਂ ਨੂੰ ਚੁੱਕ ਦਿੱਤਾ ਗਿਆ। ਸਾਡੇ ਸਹਿਯੋਗੀ ਦੋਵਾਂ ਥਾਵਾਂ ਤੇ ਮੌਜੂਦ ਨੇ ਔਰ ਸਾਡੇ ਸਹਿਯੋਗੀਆਂ ਦੇ ਮੁਤਾਬਿਕ ਇਹ ਸਾਰੀ ਕਾਰਵਾਈ ਨੂੰ ਲਗਭਗ 1 ਘੰਟੇ ਦਾ ਸਮਾਂ ਲੱਗੇਗਾ, ਕਿਉਂਕਿ ਕਿਸਾਨਾਂ ਦੀ ਗਿਣਤੀ ਬਹੁਤ ਜ਼ਿਆਦਾ ਨਹੀਂ। ਪਰ ਦਿੱਕਤ ਉਦੋਂ ਆਏਗੀ ਜਦੋਂ ਇੱਥੋਂ ਤੋਂ ਵਹੀਕਲ ਹਟਾਏ ਜਾਣਗੇ, ਟਰਾਲੀਆਂ ਹਟਾਈਆਂ ਜਾਣਗੀਆਂ ਜੋ ਕਾਫੀ ਤਾਦਾਦ ਦੇ ਵਿੱਚ ਨੇ। ਖਨੌਰੀ ਤੋਂ ਸਾਡੇ ਸਹਿਯੋਗੀ ਦੇ ਮੁਤਾਬਿਕ ਜਿਹੜੀਆਂ ਟਰਾਲੀਆਂ ਨੇ ਉਹ ਲਗਭਗ 600 ਦੇ ਕਰੀਬ ਨੇ ਟਰਾਲੀਆਂ ਇੱਥੇ ਕਤਾਰਾਂ ਦੇ ਵਿੱਚ ਲੱਗੀਆਂ ਹੋਈਆਂ ਨੇ, ਉਸ ਨੂੰ police ਕਿਵੇਂ ਹਟਾਉਂਦੀ ਹੈ ਇਹ ਦੇਖਣਾ ਹੋਏਗਾ। ਪਰ ਅੱਜ ਔਰ ਮੈਨੂੰ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਚੱਲ ਰਹੀਆਂ ਨੇ, ਅੱਜ ਰਾਤ ਰਾਤ ਦੇ ਵਿੱਚ ਇਹ ਦੋਵੇਂ ਬਾਰਡਰ ਖੋਲ੍ਹ ਦਿੱਤੇ ਜਾਣਗੇ। ਪੰਡਾਲ ਤੁਸੀਂ ਦੇਖ ਰਹੇ ਹੋ ਕਿਸਾਨਾਂ ਦਾ ਪੱਟਿਆ ਜਾ ਰਿਹਾ ਸ਼ੰਭੂ ਬਾਰਡਰ ਤੋਂ, ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਮੇਰੇ ਨਾਲ ਰਵਿੰਦਰ ਮੀਤ ਸ਼ੰਭੂ ਬਾਰਡਰ ਤੋਂ ਜੁੜੇ ਹੋਏ ਨੇ। ਪੱਖੇ ਪੱਟੇ ਜਾ ਰਹੇ ਨੇ, ਪੰਡਾਲ ਤੋੜੇ ਜਾ ਰਹੇ ਨੇ, ਕਿਸਾਨ ਹਿਰਾਸਤ ਵਿੱਚ ਲਏ ਜਾ ਰਹੇ ਨੇ। ਰਵਿੰਦਰ, ਐਕਸ਼ਨ ਫੁੱਲ ਸਕੇਲ ਚੱਲ ਰਿਹਾ police ਦਾ। ਰਵਿੰਦਰ, ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ?
ਬਿਲਕੁਲ, ਦੇਖੋ ਅਸੀਂ ਪਹਿਲੀਆਂ ਤਸਵੀਰਾਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ ਜਦੋਂ ਸ਼ੰਭੂ ਬਾਰਡਰ ਦੇ ਉੱਤੇ ਤਮਾਮ ਜਿਹੜੀ ਸਟੇਜ ਹੈ ਉਹ ਹਟਾਈ ਜਾ ਰਹੀ ਹੈ। ਆਸ-ਪਾਸ ਦੇ ਜਿੰਨੇ ਜਿਹੜੇ ਆਰਜੀ ਘਰ ਕਿਸਾਨਾਂ ਵੱਲੋਂ ਬਣਾਏ ਗਏ ਸੀਗੇ, ਕੱਚੇ ਘਰ ਬਣਾਏ ਗਏ ਸੀ, ਕੁਝ ਬੈਂਬੂਸ ਦੇ ਨਾਲ ਬਣਾਏ ਗਏ ਸੀ, ਉਹਨਾਂ ਨੂੰ ਵੀ ਹਟਾਇਆ ਜਾ ਰਿਹਾ ਤੇ ਕਿਸਾਨਾਂ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ। ਤੇ police ਦਾ ਇੱਕ ਵੱਡਾ ਐਕਸ਼ਨ ਜਿਹੜਾ ਸ਼ੰਭੂ ਬਾਰਡਰ ਤੇ ਦੇਖਣ ਨੂੰ ਮਿਲ ਰਿਹਾ। ਪਹਿਲੀਆਂ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਤੱਕ ਭੇਜਿਆ ਸੀ। ਹਾਲਾਂਕਿ ਪਹਿਲਾਂ ਹੀ ਇਹ ਜਿਹੜਾ ਹੈਗਾ ਖਬਰ ਜਿਹੜੀ ਹੈਗੀ ਆਪਣੇ ਦਰਸ਼ਕਾਂ ਤੱਕ ਪਹੁੰਚੀ ਕੀਤੀ ਸੀ ਕਿ ਕੁਝ ਹੀ ਦੇਰ ਦੇ ਵਿੱਚ, ਕੁਝ ਮਿੰਟਾਂ ਦੇ ਵਿੱਚ ਇਹ ਪੂਰਾ ਆਪਰੇਸ਼ਨ ਸ਼ੁਰੂ ਕੀਤਾ ਜਾ ਸਕਦਾ ਤੇ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ। ਆਪਰੇਸ਼ਨ ਜਿਹੜਾ ਹੈਗਾ ਪੰਜਾਬ police ਦਾ ਲਗਾਤਾਰ ਚੱਲ ਰਿਹਾ। ਐਸਐਸਪੀ ਮੌਕੇ ਤੇ ਨੇ, ਡੀਆਈਜੀ ਮੌਕੇ ਤੇ ਨੇ, police ਬਲ ਵੱਡਾ ਜਿਹੜਾ ਪ੍ਰਯੋਗ ਕੀਤਾ ਜਾ ਰਿਹਾ, ਕਿਸਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ। ਤਾਂ ਇਹ ਸੂਰਤ ਹਾਲ ਇਸ ਸਮੇਂ ਸ਼ੰਭੂ ਬਾਰਡਰ ਤੇ ਬਣੇ ਹੋਏ ਨੇ। ਸ਼ੰਭੂ ਬਾਰਡਰ ਤੇ ਤਮਾਮ ਜਿਹੜੇ ਕਿਸਾਨ ਹੈ ਉਹ ਹਟਾਏ ਜਾ ਰਹੇ ਨੇ। ਪਹਿਲੀਆਂ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਹਾਲਾਂਕਿ ਕਿਸਾਨਾਂ ਵੱਲੋਂ ਜਿਹੜਾ ਹੈ
ਇਹ ਹਿਸਾਬ ਲਾ ਲਈ, ਜੋ ਤੂੰ ਸਾਡੇ ਨਾਲ ਕਰਤਾ ਇਹ ਕਰਤਾ, ਹੁਣ ਵਾਰੀ ਇਹਨਾਂ ਕਿਸਾਨਾਂ ਮਜ਼ਦੂਰਾਂ ਦੀ ਹੈ।
ਲੱਗਿਆ ਹੋਇਆ ਜਿਹੜਾ ਇਹ ਪਿਛਲੇ ਲਗਭਗ 1 ਸਾਲ ਤੋਂ ਫਰਵਰੀ, ਪਿਛਲੇ ਸਾਲ ਫਰਵਰੀ ਵਿੱਚ ਇਹ ਅੰਦੋਲਨ ਸ਼ੁਰੂ ਹੋਇਆ ਸੀ ਔਰ ਲਗਭਗ 13 ਮਹੀਨੇ ਤੋਂ ਇਹ ਬਾਰਡਰ ਇਸੇ ਤਰੀਕੇ ਨਾਲ ਬੰਦ ਹੈ, ਜਿਸ ਨੂੰ ਅੱਜ ਖਾਲੀ ਕਰਵਾਇਆ ਗਿਆ ਹੈ। ਦੋਵੇਂ ਬਾਰਡਰ ਖਾਲੀ ਕਰਵਾ ਗਏ ਨੇ। KhanauriBorder ਦੀਆਂ ਤਸਵੀਰਾਂ ਨੇ ਜਿੱਥੇ ਕਿਸਾਨਾਂ ਨੂੰ ਚੁੱਕ ਚੁੱਕ ਕੇ police ਨੇ ਬੱਸਾਂ ਦੇ ਵਿੱਚ ਭਰ ਲਿਆ। ਇਹ ਤੁਸੀਂ ਵੇਖ ਰਹੇ ਹੋ ਬਜ਼ੁਰਗ ਕਿਸਾਨ ਆਪਣਾ ਆਪਣਾ ਸਮਾਨ ਲੈ ਕੇ ਸ਼ੰਭੂ ਬਾਰਡਰ ਤੋਂ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹ ਹੁਣ ਇੱਥੋਂ ਰਵਾਨਾ ਹੁੰਦੇ ਨਜ਼ਰ ਆ ਰਹੇ ਨੇ। ਬੜੀ ਪਲੈਨਿੰਗ ਦੇ ਨਾਲ ਇਹ ਸਾਰਾ ਕੰਮ ਜਿਹੜਾ ਉਹ ਕੀਤਾ ਗਿਆ। ਪਹਿਲਾਂ ਕਿਸਾਨਾਂ ਦੇ ਵੱਡੇ ਲੀਡਰਾਂ ਨੂੰ ਹਿਰਾਸਤ ਵਿੱਚ ਲਿਆ ਗਿਆ, ਜਿਹੜੇ ਕਿ ਸਾਰੇ ਗੱਲਬਾਤ ਦੇ ਲਈ ਪਹੁੰਚੇ ਸਨ। ਉਹਨਾਂ ਸਾਰਿਆਂ ਨੂੰ ਇਸ ਬਾਰਡਰ ਤੇ ਵਾਪਸ ਪਹੁੰਚਣ ਹੀ ਨਹੀਂ ਦਿੱਤਾ ਗਿਆ ਔਰ ਉਸ ਤੋਂ ਬਾਅਦ ਇਹ ਐਕਸ਼ਨ ਜਿਹੜਾ ਉਹ ਕਰ ਦਿੱਤਾ ਗਿਆ। ਹੁਣ ਕਿਸਾਨ ਜਾ ਰਹੇ ਨੇ, ਹੁਣ ਜ਼ਾਹਿਰ ਹੈ ਕਈਆਂ ਨੂੰ ਚੱਕ ਕੇ ਵਿੱਚ ਸਿੱਟਿਆ ਜਾ ਰਿਹਾ ਹੈ, ਕਈ ਆਪ ਮੁਹਾਰੇ ਚੱਲ ਪਏ ਨੇ ਜਿਹੜੇ ਬਜ਼ੁਰਗ ਲੀਡਰ ਨੇ। ਖਨੌਰੀ ਔਰ ਸ਼ੰਭੂ ਬਾਰਡਰ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। police ਦਾ ਜ਼ਬਰਦਸਤ ਐਕਸ਼ਨ ਇਸ ਵੇਲੇ ਦੋਵਾਂ ਥਾਵਾਂ ਤੇ ਚੱਲ ਰਿਹਾ।
ਸਟੇਜ ਪੂਰੇ ਤਰੀਕੇ ਦੇ ਨਾਲ ਸ਼ੰਭੂ ਬਾਰਡਰ ਤੇ ਪੱਟ ਦਿੱਤੀ ਗਈ ਹੈ।
ਤੇਰੀ ਵਡਿਆਈ ਕੋਈ ਨਾਉ ਨ ਜਾਣੈ।
ਕਰ ਜੋੜ ਕਰੂੰ ਅਰਦਾਸ, ਤੁਧ ਭਾਵੈ ਤਾਂ ਨਿਰਾਸ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਂ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਐ, ਕਰ ਨਉ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਣਾ ਹੀ ਸਹਾਇ। ਦਸੋਂ ਹੀ ਪਾਤਸ਼ਾਹੀਆਂ ਕੇ ਆਤਮਿਕ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ।
ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ, ਧਰਮ ਕਾ ਜੈ ਜੈਕਾਰ। ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ।